ਕੈਮਰੀ ਮੈਟਰਸ ਜੀ ਦੇਖੀਆ ਆਪਣੇ ਵੀਡੀਓ ਜਾਂ ਸੋਸ਼ਲ ਮੀਡੀਆ ਕੈਮਰੀ ਮੈਟਰਸ ਜੀ ਮਹਿਸੂਸ ਹੋ ਰਿਹਾ ਜੀ ਪਰ ਮੈਂ ਮਨੋਣਾ ਨਹੀਂ ਹਾਂ ਜੀ ਹਾਂਜੀ I don't want to say anything right now ਕਿਵੇਂ ਤੁਸੀਂ ਇੰਨੇ ਉਹਨਾਂ ਨੂੰ ਮਾਰ ਰਹੇ ਹੋ ਮੁੰਡਾ ਹਥਿਆਰਾਂ ਸਮੇਤ ਆਪਣੇ ਹੀ ਘਰ ਦੇ ਵਿੱਚ ਪਹੁੰਚਿਆ ਸੀ ਅਤੇ ਆਪਣੇ ਮਾਪੇ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਕਟਾਪਾ ਕੀਤਾ। ਜਿਸ ਤੋਂ ਬਾਅਦ ਰੋ ਰੋ ਕੇ ਪਿਤਾ ਨੇ ਆਪਣੇ ਸਰੀਰ ਤੇ ਵੱੱਜੀਆਂ ਸੱਟਾਂ ਵੀ ਦਿਖਾਈਆਂ, ਮਾਂ ਨੇ ਵੀ ਆਪਣੇ ਸਰੀਰ ਤੇ ਲੱਗੇ ਗਹਿਰੇ ਜ਼ਖਮ ਦਿਖਾਏ ਪਰ ਇਸ ਤੋਂ ਵੀ ਜ਼ਿਆਦਾ ਡੂੰਗੀ ਸੱਟ ਉਹਨਾਂ ਦੇ ਦਿਲ ਤੇ ਵੱਜੀ ਹੈ ਕਿ ਉਹਨਾਂ ਦਾ ਹੀ ਜਿਗਰ ਦਾ ਟੋਟਾ ਕਿਸ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਕਲੇਸ਼ ਕਰ ਰਿਹਾ ਸੀ। ਆਪਣੇ ਹੀ ਮਾਪੇ ਨੂੰ ਕੁੱਟਕਟਾਪਾ ਕਰਦੇ ਹੋਏ ਇਹ ਆਖ ਰਿਹਾ ਸੀ ਕਿ ਮੈਂ ਤੁਹਾਡੀ ਜਾਨ ਹੀ ਲੈ ਲੈਣੀ ਹੈ ਮਾਪਾਪ ਨੂੰ ਇਸ ਗੱਲ ਦਾ ਵੀ ਡਰ ਹੈ ਬੀਤੇ ਸਮੇਂ ਦੇ ਵਿੱਚ ਉਹਨਾਂ ਆਪਣੇ ਇਸ ਮੁੰਡੇ ਦੀ ਹਰ ਜ਼ਿੱਦ ਪੁਗਾਈ ਹੈ ਮਾਪਿਆਂ ਨੇ ਦੱਸਿਆ ਕਿ ਉਹ ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਵੀ ਜਾ ਕੇ ਆਇਆ ਹੈ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਂਦਾ ਤਾਂ ਫਿਰ ਉਸ ਦਾ ਚਾਲ ਚੱਲਨ ਉਹੀ ਰਹਿੰਦਾ ਹੈ ਤੇ ਇੱਥੇ ਆ ਕੇ ਆਪਣੇ ਹੀ ਮਾਪਿਆਂ ਨੂੰ ਦੁਖੀ ਕਰਦਾ ਹੈ ਉਹਨਾਂ ਦਾ ਕੁੱਟਕਟਾਪਾ ਕਰਦਾ ਹੈ ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਜਿਸ ਨੂੰ ਦੇਖ ਕੇ ਹਰ ਕੋਈ 당ਗ ਰਹਿ ਗਿਆ ਕਿ ਕਿੰਜ ਮਾਂ ਪਾਣੀ ਦੇ ਗਲਾਸ ਦੋਸਤਾਂ ਨੂੰ ਅਤੇ ਪੁੱਤ ਨੂੰ ਪਿਲਾਉਂਦੀ ਰਹੀ ਹੈ ਤੇ ਉਹੀ ਦੋਸਤ ਅਤੇ ਪੁੱਤ ਦੇ ਵੱਲੋਂ ਨਾਲ ਦੀ ਨਾਲ ਬਾਹਰ ਜਾ ਕੇ ਉਹਨਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਆਪਣੇ ਪਿਓ ਨੂੰ ਵੀ ਨਹੀਂ ਬਖਸ਼ਿਆ ਅਤੇ ਮਾਤਾ ਨੂੰ ਵੀ ਨਹੀਂ ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਮਾਪਿਆਂ ਦੇ ਵੱਲੋਂ ਕੀਤੀ ਜਾ ਰਹੀ ਸੀ ਪੁਲਿਸ ਨੇ ਹੁਣ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਹਿਰਾਸਤ ਦੇ ਵਿੱਚ ਲਿਆ ਉਸ ਨੇ ਹੁਣ ਜੋ ਕੁਝ ਕਿਹਾ ਤੁਸੀਂ ਸੁਣ ਹੀ ਚੁੱਕੇ ਹੋ ਸ਼ੁਰੂਆਤ ਦੇ ਵਿੱਚ ਉਸਨੇ ਇਹੀ ਕਿਹਾ ਕਿ ਇਹ ਮਾੜੀ ਮੋਟੀ ਨੋਖ-ਜੋਖ ਸੀ ਤਾਂ ਫਲਾਂ ਮਾਪੇ ਇੰਨੇ ਜ਼ਿਆਦਾ ਦੁਖੀ ਨੇ ਰੋ-ਰੋ ਕੇ ਪਿਤਾ ਕੀ ਕੁਝ ਆਖ ਰਹੇ ਸੀ ਬੀਤੇ ਦਿਨੀ ਮਾਤਾ ਨੇ ਕੀ ਕੁਝ ਦੱਸਿਆ ਕਿ ਉਹਨਾਂ ਦਾ ਪੁੱਤ ਉਹਨਾਂ ਦੇ ਨਾਲ ਹੁਣ ਤੱਕ ਕੀ ਕੁਝ ਕਰਦਾ ਆਇਆ ਹੈ ਇਸਾਰਪਾ ਇੱਕ ਅਸਟੇਰੀਆ ਲਾਏ ਜਦੋਂ ਹੀ ਵਾਪਸ ਆਏ ਉਹਦੇ ਧਰਨੇ ਦੇ ਬੱਚਾ ਅਮਰਤਪਾਲ ਮਹਿਰੋ ਦੇ ਨਾਲ ਇਹਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ ਅਸੀਂ ਇਹ ਕਦੇ ਧਰਨੇ ਤੇ ਚੜਾ ਜਾਇਆ ਕਰੇ ਕਦੇ ਘਰੇ ਆ ਜਾਇਆ ਕਰੇ ਫੇਰੇ ਆ ਮ ਸਾਡੇ ਨਾਲ ਲੜਨਾ ਘੋਣਾ ਸ਼ੁਰੂ ਕਰਤਾ ਫੇਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡਲਾ ਜਿਹੜਾ ਕੋ ਬਹਿ ਕੇ ਵੰਡਣਾ ਇਦਾਂ ਲੈ ਤੇ ਲੜਾਈ ਚੰਗੀ ਨਾ ਦੀ ਇਹ ਆ ਨਾ ਮੈਂ ਤਾਂ ਨੇਤੀ ਲੜਾਈ ਰੱਖਣੀ ਮੈਂ ਤੁਹਾਡਾ ਭੜੇਪਾ ਰੋਲਣਾ ਆ ਤਾਂ ਮੈਂ ਤੁਹਾਨੂੰ ਕੁਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ ਮੈਂ ਨਹੀਂ ਢੱਕਾ ਕਰਨਾ ਠੀਕ ਹੈ ਮੈਂ ਵਾਪਸ ਫੇਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ ਵਾ ਫੇਟਾ ਹੀ ਲਖਾ ਲਾ ਕੇ ਵਾਪਸ ਕੈਨੇਡਾ ਦੀ ਫੇਰ ਲਈ ਫੇਰੇ ਕਹਿੰਦਾ ਮੈਂ ਨਹੀਂ ਜਾਣਾ ਮੈਂ ਤਾਂ ਬਾਣਾ ਪੜਾ ਮੈਂ ਤਾਂ ਨੰਘ ਬਣ ਜਾਣਾ ਮੈਂ ਤਾਂ ਇੱਥੇ ਨੰਘ ਬਸੋਣੇ ਮੈਂ ਤੁਹਾਨੂੰ ਬਸਣੇ ਨਹੀਂ ਦੇਣਾ ਇਹ ਦਿੱਲੀ ਦਾ ਇਹਦਾ ਕੰਮ ਚੱ ਠੀਕ ਆ ਇਸ ਨਾਲ ਲੜਕੇ ਘਰੋਂ ਚਲਾ ਜਾਂਦਾ ਸੀ ਫੇਰ ਆ ਜਾਂਦਾ ਸੀ ਫੇਰ ਲੜਕੇ ਚਲਾ ਜਾਂਦਾ ਸੀ ਦਿੱਲੀ ਦਾ ਕੰਮ ਸੀਗਾ ਫੇਰੇ ਅਮਰਤਪੁਰ ਨੂੰ ਲੈ ਕੇ ਆਇਆ ਕਹਿੰਦਾ ਕਿ ਮੈਨੂੰ ਬੇਦਖਲ ਕਰ ਦੋ ਮੈਂ ਤਾਂ ਇਹਨਾਂ ਨਿੰਗਾਸਾ ਕਰਾਣਾ ਵਾ ਅਸੀਂ ਨਹੀਂ ਕੀਤਾ ਬੇਦਖਲ 2-3 ਮਹੀਨੇ ਦਾ ਚੱਲਦਾ ਫੇਰ 2-3 ਵਾਰੀ ਅਮਰਤਪੁਰ ਨੂੰ ਲੈ ਕੇ ਮੇਰੇ ਆੜਤੀਏ ਕੋਲੇ ਗਿਆ ਸਰਪੰਚ ਕੋਲੇ ਗਿਆ ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰਦਾ ਫਿਰ ਅਸੀਂ ਬੇਦਖਲ ਕਰਤਾ ਜਦੋਂ ਅਸੀਂ ਬੇਦਖਲ ਕਰਤਾ ਫੇਰ ਘਰੋਂ ਚਲਾ ਗਿਆ ਫੇਰੇ ਆਪਣੇ ਮਾਮੇ ਦੇ ਸੱਟਾਂ ਮਾਰੀਆਂ ਪਿਛਲੇ 2023 ਦੇ ਵਿੱਚ ਉਹਦੇ ਦੇ ਸਿਰ ਦੇ ਵਿੱਚ 123 ਟਾਂਕੇ ਲੱਗੇ ਉਹ ਅਸੀਂ ਮਸਾ ਬਚਾਇਆ ਪਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗੱਲ ਨਹੀਂ ਕਰਦਾ ਕੋਈ ਗੱਲ ਨਹੀਂ ਠੀਕ ਹੈ ਪਰ ਇਹ ਨਹੀਂ ਸੁਧਰਿਆ ਉਸ ਤੋਂ ਬਾਅਦ ਹੁਣ ਸਾਡੇ ਸੱਟਾ ਮਾਰਨ ਆ ਗਿਆ ਪੰਜ ਛੇ ਜਣੇ ਸਾਨੂੰ ਅੱਗੇ ਬਹੁਤ ਧਮਕੀਆਂ ਦਿੱਤੀਆਂ ਮੈਂ 2023 ਦੇ ਵਿੱਚ ਘੱਟ ਤੋਂ ਘੱਟ ਡੀਆਈਜੀ ਦੇ ਐਸਐਸਪੀ ਦੇ 20 ਦਰਖਾਸਤਾਂ ਦਿੱਤੀਆਂ ਜਿੱਤੇ ਕੋਈ ਕਾਰਵਾਈ ਨਹੀਂ ਹੋਈ ਉਲਟਾ ਸੋ ਕੋ ਮੇਰਾ ਡੀਐਸਪੀ ਜੀਰਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਹਾਸਤੇ ਵਿਹਲੀ ਆ ਠੀਕ ਹੈ ਜੋ ਇਹ ਪ੍ਰਸ਼ਾਸਨ ਦੇ ਜਿੰਮੇਵਾਰੀ ਬੰਦੀ ਆ ਵੇਖਾ ਪ੍ਰਸ਼ਾਸਨ ਕੁਛ ਨਹੀਂ ਕਰ ਰਹੀ ਹੁਣ ਵੀ ਤਾਂ ਹਫਤਾ ਹੋ ਗਿਆ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਕਿ ਕਿਸ ਤਰ੍ਹਾਂ ਦੇ ਦੇ ਸਬੰਧ ਨੇ ਉਹਨਾਂ ਨੂੰ ਕੋਲ ਹੋ ਦੀਗਾ ਹਮਤ ਪਰ ਹਮਤ ਪਰ ਨਾਲੇ ਸਬੰਧ ਦਾ ਕੀ ਹੈ ਉਹਨਾਂ ਨੂੰ ਵੀ ਜਾਂਦਾ ਹੁੰਦਾ ਸੀ ਮੈਂ ਬਣਾ ਪਾ ਕੇ ਬਣਾ ਤੇ ਨੇ ਦੋ ਸਾਲੀ ਡੇਢ ਸਾਲੀ ਹੋਇਆ ਪਾਇਮ ਪਹਿਲਾਂ ਤਾਂ ਨਹੀਂ ਬਣਾ ਪਾਇਆ ਸੀ ਹੁਣ ਹੀ ਪਾਇਆ ਬਣਾ ਦੇਤਾ ਦਲਤਾਛਾ ਕਰ ਰਿਹਾ ਬਣਾ ਪਾ ਕੇ ਇਹ ਕੰਨ ਕਹਿੰਦੇ ਆ ਵੀ ਤੁਸੀਂ ਮਾਂ ਪੈਨ ਨੂੰ ਕੁੱਟੋ ਮਾਰੋ ਨਾਲੇ ਕਾਦੇ ਵਾਸਤੇ ਕੁੱਟਦਾ ਮਾਰਦਾ ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਆ ਕੋ ਕੰਮ ਕਰਦਾ ਸੀ ਕਰ ਨਾ ਕਵਾਰਾ ਵੱਡਾ ਦੂਸਰਾ ਆਸਟ੍ਰੇਲੀਆ ਨਿੱਕਾ ਵਹ ਉਹ ਆਸਟ੍ਰੇਲੀਆ ਚੱਲਿਆ ਹਾਂਜੀ ਤੇ ਦਾ ਵਿਆਹ ਨਹੀਂ ਹੋਇਆ ਨਹੀਂ ਹੋਇਆ ਹੁਣ ਕਿਸ ਤਰ੍ਹਾਂ ਦੀ ਹੈਰ ਕਰਦਾ ਬਸ ਹਰ ਕਰਾਂ ਦੇ ਬਸ ਕੁੱਟੋ ਮਾਰੋ ਲੁੱਟੋ ਖਾਓ ਨੋਟਾ ਘੋਆ ਕਰਦਾ ਹੀ ਹੋਗਾ ਜੋ ਸੰਡਰ ਨੂੰ ਲੁੱਟ ਕੇ ਲੱਗਿਆ ਤੇ ਨੇ ਜਿਹੜੇ ਨਾਲ ਆਏ ਹੁਣ ਕੀ ਉਹਦਾ ਕਿੰਨੀਆਂ ਕੁ ਲੁੱਟਾ ਕਰਦੇ ਕਿੰਨੀਆਂ ਕੁ ਮਾਵਾਂ ਨੂੰ ਕੁੱਟਣ ਜਾਂਦੇ ਇਹਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ ਜੇ ਸਾਨੂੰ ਕੁੱਟਣਾ ਆ ਸਕਦਾ ਲੋਕਾਂ ਨੂੰ ਕੁੱਟ ਨਹੀਂ ਜਾਂਦੇ ਹੋਣਗੇ ਕੀ ਕੀ ਕਹਿੰਦੀ ਹੈ ਸਿੱਖੀ ਕੀ ਕਹਿੰਦੀ ਸਿੱਖੀ ਨੇ ਕੀ ਕਹਿਣਾ ਸਿੱਖੀ ਇਹ ਕੁਛ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰ ਦੇਆਂ ਨੂੰ ਕੁੱਟੋ ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ ਸਿੱਖੀ ਜਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ ਕੋਈ ਇੱਕ ਕਕਾ ਖੈ ਸਰਦਾਨੀnga ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ ਜਿਹੜਾ ਐ ਭੱਜਾ ਫੱਦਾ ਘੋੜੀ ਵਾਂਗੂ ਕਿਤੇ ਖੜਦਾ ਹੀ ਨਹੀਂ ਘਰ ਦੇ ਵਿੱਚ ਹਮਲਾ ਕੀਤਾ ਹਾਂਜੀ ਘਰ 'ਚ ਹਮਲਾ ਕੀਤਾ ਕਿਹਦੇ ਨਾਲ ਸਾਡੇ ਦੋਨਾਂ ਜੀਆਂ ਨਾਲ ਕੀਤਾ ਤੇ ਉਥੇ ਨਹੀਂ ਤੇ ਉਥੇ ਕਿਹਦੇ ਨਾਲ ਕੀਤਾ ਕਿਸ ਜੀ વેશਵਾਨ ਵੇਸ਼ਵਾਨਾ ਵੇਸ਼ਵਾਨਾ ਨੰਗਾਸੇ ਕਿਰਪਾਨਾਂ ਕੱਢੀਆਂ ਨੇ ਉਹਦਾ ਚਲੋਂ ਉਹਦਾ ਚਲੋਂ ਦਾ ਹੁਕਮ ਨੇ ਮਿਲਿਆ ਨਾ ਨੂੰ ਵੀ ਅਸੀਂ ਬਾਹਰ ਨੂੰ ਭੱਜ ਕੇ ਤਾਂ ਨਹੀਂ ਤੇ ਕਿਰਪਾਨਾਂ ਕੱਢੀਆਂ ਫਿਰ ਉਹ ਦੁਬਾਰਾ ਨੇ ਆ ਕੇ ਗੇਟ ਖਲਾਇਆ ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ ਫਿਰ ਦੁਬਾਰਾ ਕਿ ਨੇਂਗ ਨੇ ਗੇਟ ਖਲਾ ਕੇ ਨਾ ਕਿ ਮੈਂ ਤੇਰੇ ਗਟਵੜ ਤੋਂ ਗੂਆ ਖੋਲ ਦੇ ਤੇ ਖੂਨ ਦਾ ਚਾਸਾ ਪਾਉਂਦਾ ਹਿੱਕਾ ਤੇ ਖੂਨ ਤਾਂ ਪਿਆਸ ਹੀ ਆ ਤਾਂ ਜਦੋਂ ਅੰਦਰ ਜੰਮਿਆ ਹੁੰਦਾ ਖੂਨ ਦਾ ਪਿਆਸ ਹੀ ਆ ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ ਕਾਰਵਾਈ ਕਾਰਵਾਈ ਪੋਸਟ ਕਰੇ ਹਾਂਜੀ ਮਾ ਮੌਲਾਦ ਮਾਲੋ ਸਾਨੂੰ ਹੁਣ ਵੀ ਮਾਰ ਸਕਦਾ ਸਾਨੂੰ ਹੁਣ ਵੀ ਖਤਰਾ ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਨੇ ਘਰੇ ਬੰਦੇ ਪਾ ਕੇ ਪੈਨੇ ਹਸਣ ਤਾਂ ਹੁਣ ਵੀ ਖਤਰਾ ਹੁਣ ਵੀ ਤਾਂ ਸ਼ਰਿਆਂ ਮੇ ਖੁੱਲਾ ਫਰਦਾ ਉਹਨੂੰ ਕਿਹੜਾ ਪੋਸ ਫੜ ਰਹੀ ਹੈ ਸਰ ਰਹੀ ਹੋਣੀ ਹਾਂਜੀ ਕੀ ਨਾਮ ਤੇ ਕਿੱਥੋਂ ਦੇ ਰਹੋ ਮੇਰਾ ਨਾਮ ਗਰੀ ਸਿੰਘ ਆ ਜੀ ਬਾਧਿਆ ਕਿੱਥੋਂ ਦੇ ਰਹੋ ਗੋਗੋਣੀ ਤੇ ਰਹੇ ਕੀ ਹੋਇਆ ਜਿਹੜਾ ਅਜ ਪੁੱਤਰ ਤੁਹਾਡਾ ਇਸ ਤਰ੍ਹਾਂ ਦੇ ਕੀ ਕਰੀਏ ਜੇ ਸਾਡੇ ਤਾਂ ਮਾਰ ਕੇ ਸੱਟ ਗਿਆ ਜਾਵੇ ਹਾਂ ਇਸ ਤਰ੍ਹਾਂ ਦੇ ਸਮਾਗ ਕੀ ਇਹ ਤਾਂ ਫੀਆ ਹੋਣਾ ਇਹ ਇਹ ਤਾਂ ਟਿਪਲੀਤ ਕੱਪਤੀ ਜਿਵੇਂ ਕੀ ਹੰਟੀ ਕਰ ਰਿਹਾ ਬਾਹਰ ਪਾਸੇ ਲੋਕ ਇੱਕ ਜਿਹੜਾ ਸਾਡੇ ਨਾ ਕਰ ਜਾਂਦੇ ਲੋਕਾਂ ਨਾਲ ਕਰਦਾ ਹਾਂ ਤੇ ਮਰਜੀ ਵੱਡਾ ਪੱਤਰ ਸੀਗਾ ਤੇ ਵੱਡਾ ਜੀ ਕੀ ਮੀਤਾਂ ਲੱਜਾਉਂਦੇ ਇਹਨਾਂ ਨੂੰ ਕੀ ਕੋਈ ਨਹੀਂ ਮੀਤ ਤੁਹਾਨੂੰ ਵੀ ਇਹ ਤੂੰ ਆਈ ਮੀ ਨੇ ਜਿਹੜੀ ਕੁੱਟਮਾਰ ਕਰ ਦਿੰਦਾ ਇਹ ਮੀਤ ਦਾ ਦਾ ਤੋੜੇ ਦੇ ਹਮਲਾ ਕੀਤਾ ਤੁਹਾਡੀ ਘਰ ਵਾਂਗ ਕੀਤਾ ਤਾਂ ਮੋਟਰ ਨਹੀਂ ਗੱਲ ਭੂਗੇ ਲੈ ਗਿਆ ਮੋਬਾਈਲ ਲੈ ਗਿਆ ਕੋਈ ਸਾਡੀ ਕੁੱਟਮਾਰ ਬੂਰ ਕੀਤੀ ਐਕਡਮ ਪਾਲ ਲਾ ਕੇ ਪੈਿੰਦੇ ਨਾ ਮਾਫੀ ਬਹੁਤ ਬੁਰੀ ਕੀਤੀ ਧਰਦ ਨੇ ਇੰਨੀ ਜਿਆਦਾ ਕੁੱਟਮਾਰ ਕੀਤੀ ਹਾਂਜੀ ਕੋਈ ਟੁੱੜਿਆ ਨਹੀਂ ਜਾਂਦਾ ਇਹ ਨਾ ਰੁਕਤੀ ਕਰਨ ਮੁਝੇ ਤੇ ਕਰਦੇ ਨਾ ਚਾਹ ਪੀਣ ਨੂੰ ਨਾਲ ਇਸ ਤਰ੍ਹਾਂ ਦੇਦੇ ਸਭਾ ਕੀ ਦਿੱਤੀ ਹੁਣ ਸਮਾਂ ਦੇ ਦੇ ਜੀ ਕਿ ਜਿਹੜਾ ਸਾਡੇ ਨਾਲ ਸਾਡੇ ਨਾਲ ਕਰ ਗਿਆ ਇਹ ਨਹੀਂ ਤੁਸੀਂ ਕਹਿ ਰਹੇ ਅਮਰਪਾਲ ਨਾਲ ਅਮਰਪਾਲ ਨਾਲ ਜਿਹੜਾ ਜਿਹੜਾ ਜਿਬਰੂ ਵਾਲ ਜੇਲ੍ਹ ਚ ਭੇਜਿਆ ਉਹਦੇ ਨਾਲ ਬਹੁਤ ਜਿਆਦਾ ਸੰਬੰਧ ਸੀ ਉਹ ਉਹਨੂੰ ਕਹਿੰਦਾ ਮੈਂ ਉਹਦੇ ਨਾਲ ਜਾ ਕੇ ਥੋੜੇ ਬਹੁਤ ਬੁਰੀ ਹਾਲਤ ਕਰੂੰਗਾ ਤੁਹਾਡੇ ਨਾਲ ਇੱਕ ਮਹਿਰੂ ਦਾ ਅਮਰਪਾਲ ਉਹਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਲਿਆ ਕੇ ਉਹ ਵੀ ਸਾਨੂੰ ਧੌਕੇ ਮਾਰਦਾ ਰਿਹਾ ਅਮਰਪਾਲ ਸਾਡੇ ਪਾਸ ਹਾਂਜੀ ਹਜੇ ਵੀ ਹੁਣ ਧੌਕੇ ਮਾਰਦਾ ਹੈ ਕਹਿੰਦਾ ਮੈਂ ਮਾਰ ਦੇਣੀ ਆ ਮਾਰ ਕੇ ਜਾਣਾ ਤੁਹਾਨੂੰ ਕੀ ਵਜਾ ਜਿਹੜੀ ਮਾਰਤੀ ਐ ਨਹੀਂ ਬਸ ਬਸ ਨਸ਼ੇ ਦੇ ਵਿੱਚ ਲੋਰ ਚ ਕੀ ਜਾਂਦਾ ਸਾਰਾ ਕੁਝ ਐਸੇ ਆਲੀ ਮੰਗ ਐਨੇ ਬਹੁਤ ਮੰਗ ਪੈਸੇ ਮੰਗਦਾ ਜੀ ਐ ਮੰਗਦਾ ਤਾਂ ਘੱਟ ਤੋਂ ਘੱਟ ਛੱਡ ਕੇ ਜਾ ਇਹ ਤਾਂ ਕੰਡ ਛੱਡ ਕੇ ਚਲੇ ਜਾ ਤੂੰ ਤੇ ਬਸ ਆਪਣਾ ਅਮੈਰ ਹੋਊਗਾ ਤੇ ਤੂੰ ਕਾਗਜ਼ੀ ਕਾਰਵਾਈ ਕਰਵਾਈ ਐ ਤੇ ਕ ਬੇਦਖਲ ਕੀਤਾ ਜੀ ਫੇਰ ਵੀ ਆ ਹਾਂ ਫੇਰ ਵੀ ਕਿੰਦਾ ਆਉਂਦਾ ਵੀਰ ਕਿਉਂ ਆਉਂਦਾ ਜੀ ਬੱਸ ਕਾਗਜ਼ੀ ਕੀ ਮੰਗ ਗਾਡੀ ਮੰਗਲ ਜਾਨੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਪੂਰੀ ਕਾਰਵਾਈ ਕਰੇ ਉਹਤੇ ਸਾਡੇ ਘਰੇ ਆ ਗਿਆ ਬਲਾ ਕੀਤਾ ਹਾਂਜੀ ਹਾਂਜੀ ਘਰੇ ਆ ਗਏ ਕੈਮਰੇ ਚ ਕਹਿ ਸੀ ਕੈਮਰੇ ਚ ਕੈਦ ਕੀਤਾ ਹੋਇਆ ਜੀ ਸਾਰਾ ਹੋਈ ਆਪਣਾ ਕੈਮਰੇ ਕਰਕੇ ਅਸੀਂ ਭੱਜ ਗਏ ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ ਕਿੰਨੇ ਕਿ ਜਣੇ ਆਏ ਪੰਜ ਜਣੇ ਪੰਜ ਛੇ ਜਣੇ 6 ਜਣੇ ਸੀ ਸਾਰੇ ਬਾੜਾ ਨਹੀਂ ਤਿੰਨ ਦੋਹਾਂ ਦੇ ਪੰਜ ਪਾਏ ਸੀ ਤਿੰਨਾਂ ਦੇ ਤੇ ਦੋ ਦੋ ਤਿੰਨ ਉਵੇਂ ਸੀ ਦੂਜੀ ਸਾਡੇ ਕੱਪੜਿਆਂ ਨੂੰ ਲਵੇਟੇ ਸੀ ਉਹਨਾਂ ਦੇ ਯਾ ਤੁਸੀਂ ਕਹਤੇ ਬਾਣੇ ਚ ਆ ਕੇ ਹਾਂਜੀ ਬਾਣੇ ਜਾਏ ਹਾਂ ਦਾ ਕੋਈ ਨਹੀਂ ਕਰਦਾ ਹਾਂ ਸਾਰੇ ਪੱਤੀ ਸਿੰਘ ਕਾਰਵਾਈ ਮੈਨੂੰ ਤੇਰੀ ਹਾਂਜੀ ਕਾਰਵਾਈ ਤੂੰ ਨਹੀਂ ਚਾਹੀਦੀ ਜਿਹੜੀ ਇਹ ਇਹ ਚ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ ਸਾਰਿਆਂ ਹਾਂਜੀ ਹਾਂਜੀ ਸਾਰਿਆਂ ਹੋਵੇ ਹਜੇ ਵੀ ਧੌਂਕੀਆਂ ਦਿੰਦਾ ਜੀ ਹਜੇ ਬਹੁਤ ਜ਼ਿਆਦੇ ਹੁਣ ਧੌਂਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ ਮੈਂ ਛੱਡਣੇ ਨਹੀਂਗੇ ਪੁਲਿਸ ਮਾਲਾਜਮਾਂ ਨੂੰ ਵੀ ਆਈ ਜਾਂਦੇ ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ